ਸੁਖਵਿੰਦਰ ਸਰਪੰਚ ਦਾ ਕਤਲ ਹੁੰਦਾ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਪੰਜਾਬ ਜਿਹੜਾ ਇੱਕ ਗੈਂਗਵਾਰ ਬਣ ਗਿਆ ਤੇ ਇੱਥੇ ਜਿੰਨੇ ਵੀ ਗੁੰਡੇ ਨੇ ਉਹ ਖੁੱਲ੍ਹੇਆਮ ਘੁੰਮਦੇ ਨੇ ਅਤੇ ਉਸ ਨੌਜਵਾਨ ਨੂੰ ਖਤਰਾ ਸੀ ਅਤੇ ਉਹ ਕਹਿ ਕਹਿ ਕੇ ਰਹਿ ਗਿਆ ਕਿ ਮੈਨੂੰ ਅਸਲਾ ਦੇ ਦੇਵੋ, ਮੈਨੂੰ ਸਿਕਿਉਰਿਟੀ ਦੇ ਦੇਵੋ, ਪਰ ਕਿਸੇ ਨੇ ਉਸ ਦੀ ਗੱਲ ਨਹੀਂ ਮੰਨੀ ਅਤੇ ਉਸ ਨਾਲ ਵੀ ਮੇਰੇ ਪੁੱਤਰ ਵਾਲੀ ਹੋਈ ਹੈ। ਉਸ ਨੂੰ ਜਦੋਂ ਹੁਣ ਮੌਤ ਦੇ ਘਾਟ ਉਤਾਰ ਦਿੱਤਾ, ਹੁਣ ਜਿਹੜੇ ਉਸਦੇ ਪਰਿਵਾਰ ਮੈਂਬਰ ਨੇ ਉਹਨਾਂ ਨੂੰ ਕੀ ਲੱਭਣਾ ਤੇ ਮੈਨੂੰ ਕੀ ਲੱਭਿਆ? ਮੇਰਾ ਜਿਹੜਾ ਪੁੱਤਰ ਆ ਮੇਰੇ ਹੱਥੋਂ ਗਿਆ ਤੇ ਉਹ ਨੌਜਵਾਨ ਆਪਣੇ ਜਿਹੜਾ ਪਰਿਵਾਰ ਕੋਲੋਂ ਗਿਆ, ਪਰ ਉਹ ਕਰਦਾ ਪੰਜਾਬ ਦੀ ਗੱਲ ਸੀ। ਪੰਜਾਬ ਦੀ ਹੀ ਗੱਲ ਜਿਹੜਾ ਕਰੂਗਾ ਉਹ ਇਸੇ ਤਰ੍ਹਾਂ ਉਸਦਾ ਹਸ਼ਰ ਹੋਵੇਗਾ। ਸਰਕਾਰ ਨੇ ਉਸ ਦਾ ਅਸਲਾ ਕਿਉਂ ਲਿਆ? ਜਿਹੜਾ MLA ਹੈ ਉਸ ਦੇ ਨਾਲ ਉਸਦੇ ਟਾਕਰੇ ਸ਼ਰੇਆਮ ਦਿਖਾਈ ਦਿੱਤੇ ਅਤੇ ਹੁਣ ਸਾਰਿਆਂ ਦੀਆਂ ਜਿਹੜੀਆਂ ਉਂਗਲਾਂ ਨੇ ਉਹ ਲਾਭ ਸਿੰਘ ਉਗੋਕੇ ਤੇ ਆ ਕੇ ਰੁਕਦੀਆਂ ਨੇ ਅਤੇ ਹੁਣ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਨਸਾਫ ਮਿਲੇ, ਪਰਿਵਾਰ ਨੂੰ ਇਨਸਾਫ ਮਿਲੇ। ਕੀ ਕਹਿਣਾ ਬਾਪੂ ਬਲਕੌਰ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬੰਦਾ ਸੀ।
ਸਾਡੇ ਭਰਾ ਜਦੋਂ ਵੀ ਸਾਡੇ ਨੌਜਵਾਨਾਂ ਦੇ ਕੋਈ ਪਿੱਛੇ ਜਾਂਦੇ ਸੀ, ਸਾਡੇ ਨਾਲ ਜਾਂਦੇ
ਮੈਂ ਇਹਨਾਂ ਦੀ ਸ਼ਬਦਾਂ ਦੀ ਮਰਿਆਦਾ, ਮੇਰੇ ਸ਼ਬਦ ਬਹੁਤ ਭੈੜੇ ਮਨ ਦੇ ਵਿੱਚ ਆ ਰਹੇ ਨੇ, ਇਹਨਾਂ ਦੀ ਪੂਛ ਚੁਕਾ ਦਿੰਦਾ ਮੈਂ।
ਕੀ ਕੀ ਪਤਾ ਦੱਸ ਦਈਏ ਤੁਹਾਨੂੰ। ਆਹ ਇੱਥੋਂ ਪੜ੍ਹੇ ਲਿਖੇ, ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ, ਸਪੋਰਟ ਨਹੀਂ ਕਰਦਾ।
ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨ 'ਚ ਇਹ ਹੁੰਦਾ ਕਿ ਤੇਰਾ ਤਾਂ ਉੱਜੜ ਗਿਆ, ਤੂੰ ਕਿਸੇ ਦਾ ਹੋਰ ਨਾ ਉਜਾੜ।
ਪੜ੍ਹੇ ਲਿਖੇ ਬੰਦੇ, ਮੈਂ ਇੱਕ ਗੱਲ ਕਹਿ ਕੇ ਜਾਊਂ ਤੁਹਾਨੂੰ ਕਿ ਉਹ ਚੰਨੀ ਚਰਨਜੀਤ ਸਿੰਘ ਚੰਨੀ, ਮੈਂ ਕਿਸੇ
ਉਦੋਂ ਕੀ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ? ਕਿਉਂਕਿ
ਸਮਝ ਨਹੀਂ ਆਉਂਦਾ ਜਦੋਂ ਪਰਿਵਾਰ ਦੇ ਉੱਤੇ ਐਡਾ ਵੱਡਾ ਪਹਾੜ ਡਿੱਗਦਾ।
ਲੋਕਾਂ ਦੀ ਮਾਨਸਿਕਤਾ ਦੀ ਗੱਲ ਦੱਸ ਕੇ ਚੱਲਾਂਗਾ ਕਿ ਤੁਸੀਂ ਕਹਿੰਦੇ ਨਾ ਲੀਡਰ ਬਣ ਕੇ ਇਹ ਜੀ ਫਲਾਣਾ ਬਣਾਉਂਦਾ ਕੌਣ ਆ?
ਮੈਂ ਹੁਣ ਇਹੀ ਗੱਲ ਕਹਿ ਕੇ ਆਇਆ ਵੀ ਪਰਿਵਾਰ ਨੂੰ ਕੁਝ ਨਹੀਂ ਪਤਾ। ਜੇ ਤੁਸੀਂ ਉਹ ਭੈਣ ਨੂੰ ਕਹੋਗੇ ਕਿਵੇਂ ਕਰੀ, ਉਹ ਕੀ ਕੀ ਦੱਸ ਸਕਦੀ ਹੈ?
ਤੁਸੀਂ ਤਾਂ ਬਣਾਇਆ, ਅਸੀਂ ਲੋਕਾਂ ਨੂੰ ਚੁਣੇ ਨਾ।
ਜਾਂ ਇਹਨਾਂ ਦਾ ਭੈਣ ਭਾਈ ਨੇ ਜਿਹੜੇ ਮਾਂ ਪਿਓ ਕੀ ਦੱਸਣਗੇ ਵਿਚਾਰੇ?
ਇੱਥੋਂ ਪੜ੍ਹਿਆ ਲਿਖਿਆ ਬੰਦਾ, ਇੰਟੈਲੀਜੈਂਟ ਬੰਦਾ,
ਉਹ ਉਹਨਾਂ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ। ਜਿਹੜੇ ਆਪਾਂ ਸਾਈਡ ਤੇ ਭੈਣ ਭਾਈ ਹੁੰਦੇ ਆ, ਯਾਰ ਦੋਸਤ ਹੁੰਦੇ ਆ, ਤੁਸੀਂ ਜਿਹੜੀ ਕਮੇਟੀ ਬਣਾਓਗੇ ਉਹ ਸਹੀ ਫੈਸਲਾ ਲੈ ਸਕਦਾ।
ਪੂਰਾ ਜਿਹੜਾ ਬੰਦਾ ਆਜ਼ਾਦ ਐਮਪੀ ਜਿੱਤਿਆ ਹੋਇਆ ਹੋਵੇ, ਤੁਸੀਂ ਉਹ ਹਰਾ ਕੇ ਦੇਖਤਾ ਜਿਨ੍ਹਾਂ ਨੂੰ ਸੁਣਿਆਗਾ ਫਿਰ ਬਾਈ ਉਹ ਤਾਂ ਇੰਨੇ ਕਿਤੇ ਲੈ ਕੀ ਸੀ ਯਾਰ, ਸਾਡੇ ਪਿੰਡ ਲਿਆ ਉਹ ਹਿੰਮਤਪੁਰੇ।
ਬਲਕੌਰ ਜੀ, ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ।
ਕੀ ਦੱਸਾਂ, ਇਹ ਤੁਸੀਂ ਚੁਣਿਆ, ਤੁਸੀਂ ਚੁਣ ਕੇ ਬਣਾਤਾ, ਹੁਣ ਤਾਂ ਗੱਲ ਨਹੀਂ ਕਰਨੀ ਉਹਦੇ ਕਰਾਂਗੇ।
ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਲਈ ਨਾ ਬੋਲੇ?
ਮੈਂ ਤੁਹਾਡੇ ਕੋਲ, ਤੁਸੀਂ ਮੇਰੇ ਬੇਟੇ ਤੇ ਲਾ ਲਓ, ਸਾਡੇ ਨਾਲ ਕੀ ਨਾ ਸੇਮ ਉਹੀ ਤਾਂ ਗੱਲਾਂ ਨੇ, ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ, ਬਾਕੀ ਤਾਂ ਹਾਲਾਤ ਉਹੀ ਨੇ।
ਇਸ ਲਈ ਬਾਈ ਜਿਹੜੇ ਨੌਜਵਾਨ ਬੋਲਦੇ ਆ, ਜਿਨ੍ਹਾਂ ਨੇ ਉਹਨਾਂ ਤੋਂ ਅਸਲਾ ਖੋਹ ਲੈਂਦੇ ਆ, ਅਸੀਂ ਆ ਗਏ ਅਸਲਿਆਂ ਦੀ ਗੱਲ ਕਰੀਏ, ਅਸੀਂ ਕਿਵੇਂ ਅਸਲਿਆਂ ਨਾਲ ਅਸੀਂ ਬਚ ਜਾਂਗੇ ਜਾਂ ਅਸਲਿਆਂ ਨਾਲ ਮਰ ਜੂਗਾ?
ਸਿਕਿਉਰਿਟੀ ਵਿਡਰਾ ਕਰਦੇ ਆ, ਸਿਕਿਉਰਿਟੀ ਅਨਾਉਂਸ ਕਰਦੇ ਆ।
ਇੱਕ ਬੰਦੇ ਦੇ ਮਨ 'ਚ ਡਰ ਹੁੰਦਾ।
ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਤਦ ਤੱਕ ਉਹਦਾ ਪਿੱਛਾ ਕਰਵਾਇਆ ਜਾਂਦਾ।
ਇਸ ਕਰਕੇ ਜਿਹੜੇ ਹੁਣ ਲੜਦੇ ਆ, ਬੋਲਦੇ ਆ, ਉਹਨਾਂ ਨਾਲ ਖੜ ਜਿਆ ਕਰੋ, ਸਾਥ ਦੇ ਦਿਆ ਕਰੋ।
ਜਦੋਂ ਉਹਨੂੰ ਪੂਰਾ ਪਤਾ ਲੱਗਿਆ ਉਹਨੇ ਹੱਥ ਹੁਣ ਇਹਦਾ ਅਸਲਾ ਜਮ੍ਹਾਂ ਕੀਤਾ, ਕਿਉਂ ਕੀਤਾ ਭਾਈ?
ਮੈਂ ਤਾਂ ਵਿਰੋਧ ਗੱਲ ਕਰਦੇ ਸਾਡਾ 2.5 ਮਹੀਨੇ ਹੋ ਗਏ ਮੇਰੀ ਗੱਲ ਦੇ ਧਰਨਾ ਚੱਲੀ ਜਾਂਦਾ, ਉਹ ਵੀ ਨਹੀਂ ਬੰਦ ਹੁੰਦਾ।
ਜੇ ਉਹ ਕੋਈ ਅਸਲੇ ਨਾਲ ਕ੍ਰਾਈਮ ਕਰੂ ਉਦੋਂ ਪਰਚਾ ਦੇ ਦਿਓ ਤੇ ਉਹਨੇ ਸੁਰੱਖਿਆ ਦੇ ਲਈ ਲਿਆ, ਕਿਉਂ ਬਾਰ-ਬਾਰ ਜਮ੍ਹਾਂ ਕਰਾਉਂਦੇ ਹੋ ਰੋਜ਼?
ਆਹ ਪਤਾ ਵਰਗੇ ਲੜੀ ਜਾਂਦੇ ਨੇ। ਸਾਨੂੰ ਤਾਂ ਬਈ ਇਹ ਗੱਲ ਉਹੀ ਗੱਲ ਆ, ਹੋ ਕੇ ਮੌਤਾਂ ਸੁਣਦੇ ਵੀ ਮਰ ਗਿਆ ਕੋਈ ਨਾ ਰੋਈ ਮਰ ਗਿਆ।
ਅਸਲਾ ਕਰਨਾ ਕੀ ਅਸੀਂ ਦਿਖਾਵੇ ਖਾਤਰ ਲਿਆ? ਅਸਲਾ ਵਾਪਸ ਲੈ ਲਿਆ, ਉਹ ਜਦੋਂ ਪਤਾ ਵੀ ਇਕੱਲਾ ਬੈਠਾ ਜੱਟ, ਉਹਨੇ ਗੋਲੀ ਮਾਰਤੀ।
ਓਏ ਨਾ ਓਏ ਨਾ ਯਾਰ, ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਪੁਰਾਣਾ ਪੰਜਾਬ ਬਣਾਉਣ ਦੀ ਗੱਲ ਕਰਦੇ ਆ, ਉਹ
ਨਾਲੇ ਕੋਈ ਇਲੈਕਸ਼ਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ।
ਕਾਰਨ ਕੀ ਹੋਣਾ ਜੀ?
ਨੌਜਵਾਨਾਂ ਨੂੰ ਮਾਰ ਕੇ ਤੁਸੀਂ ਛੋਟਾ ਕਰਨ ਨੂੰ ਫਿਰਦੇ ਇਸ ਪੰਜਾਬ ਨੂੰ।
ਕਾਰਨ ਸਿਆਸੀ ਨੇ, ਕਾਰਨ ਰਾਜਨੀਤਿਕ ਨੇ।
ਇਹ ਨੌਜਵਾਨ ਜਿਨ੍ਹਾਂ ਨੂੰ ਚੰਗਾ ਇਹਨਾਂ ਨੂੰ ਪਤਾ ਹੁੰਦਾ ਤੋਂ ਪਹਿਲਾਂ ਹੀ ਇਹ ਚੰਗ ਲਾ ਜਾਣਗੇ ਕੋਈ ਚੱਜ ਦੀ ਗੱਲ ਕਰਕੇ ਕਰਨ ਲਾ
ਤੁਸੀਂ ਇਹ ਦੱਸੋ, ਜਿਹੜਾ ਮੁੰਡਾ ਉਹ ਇਕੱਠੇ ਦਾ ਖਾਂਦੇ ਪੀਂਦੇ ਰਹੇ ਨੇ, ਉਹਦੀ ਐਡੀ ਕੀ ਰੰਜਿਸ਼ ਆ ਗਈ ਵੀ ਉਹਦੀ ਜਾਨ ਲੈਣ ਤੇ ਆ ਗਿਆ ਉਹ?
15 ਸਾਲ ਇਕੱਠੇ ਰਹੇ।
ਦੇਣਗੇ ਨੌਜਵਾਨਾਂ ਨੂੰ, ਆਪ ਜਿਵੇਂ ਮਰਜ਼ੀ ਆ ਆਪ ਗੱਲ ਕਰਕੇ ਫਿਰ ਰਹੇ।
ਉਹਨੂੰ ਬਸ ਕਿਵੇਂ ਨਾ ਕਿਵੇਂ ਖਰੀਦ ਲਿਆ, ਪ੍ਰੈਸ਼ਰ ਚ ਕਰ ਲਿਆ, ਕਤਲ ਕਰਵਾਤਾ, ਮਨਸ਼ਾ ਉਹਦੀ ਹੱਲ ਕਰ ਲਈ, ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਉਹਨੂੰ ਫਾਈਲ ਕਰ ਦੇਣਗੇ।
ਉਹਨਾਂ ਨੌਜਵਾਨਾਂ ਤੇ ਅੱਜ ਪੂਰੇ ਪੰਜਾਬ ਦੀ ਸਰਕਾਰ ਦੀ ਅੱਖ ਆ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਕਮੇਟੀ ਹੈਗੀ ਆ, ਮੂਸੇਵਾਲ ਸਾਹਿਬ ਦੇ ਪਿਤਾ ਜੀ ਬੋਲ ਕੇ ਗਏ ਨੇ, ਹੋਰ ਵੀ ਸੀਨੀਅਰ ਬੰਦੇ ਬੈਠੇ ਨੇ,
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ, ਪੂਰੀ ਘਟਨਾ ਵੀ ਦੇਖੀ ਹੈਗੀ, ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਪੇਅਰ ਕੀਤਾ ਗਿਆ ਸੀ ਇਸ ਕੰਮ ਲਈ ਉਸ ਨੂੰ?
ਬਿਲਕੁਲ, ਦੇਖੋ ਜਿੱਦਾਂ ਦੇ ਹਾਲਾਤ ਮੈਂ ਦੇਖ ਰਿਹਾ।
ਮੈਂ ਉਹਨਾਂ ਨੂੰ ਕਹੂੰ ਕਿ ਇਹਨੂੰ ਇੰਨੀ ਪਲੈਨਿੰਗ ਦੇ ਨਾਲ ਲੜਨਾ।